ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਹਾਰ ਗਿਆ ਰਤਨਿਆ। ਸਵੇਰੇ ਚੰਗਾ ਭਲਾ ਹੱਸਦਾ ਖੇਡਦਾ ਉਹ ਮੰਡੀ ਗਿਆ ਸੀ ਤੇ ਦੁਪਹਿਰ ਵੇਲੇ ਉਹ ਸਾਰੇ ਹਸਪਤਾਲੋਂ ਉਸ ਦੀ ਲਾਸ਼ ਚੁੱਕ ਲਿਆਏ ਸਨ। ਡਾਕਟਰ, ਥਾਣੇਦਾਰ ਤੇ ਕੁਝ ਸਰਦਾਰਾਂ ਨੇ ਉਹਨਾਂ ਨੂੰ ਪਹਿਲਾਂ ਡਰਾਇਆ, ਪਰ ਫਿਰ 200 ਰੁਪਈਆ ਦੇ ਕੇ ਸਮਝੌਤਾ ਕਰ ਲਿਆ ਸੀ। ਉਹ ਸ਼ਰਾਬੀ ਸਰਦਾਰਾਂ ਦੀ ਜੀਪ ਹੇਠ ਆ ਗਿਆ ਸੀ। ਜੀਪ ਹੇਠ ਆਉਣ ਤੋਂ ਉਹਦੀ ਲਾਸ਼ ਟਿੱਬੀ ਉੱਤੇ ਡੇਰੇ ਲਿਆਉਣ ਤੱਕ ਕੁੱਲ ਇੱਕ ਪਹਿਰ ਦਾ ਫ਼ਰਕ ਸੀ ਤੇ ਇੱਕੋ ਪਹਿਰ ਵਿੱਚ ਹੀ ਸਭ ਕੁਝ ਮੁੱਕ ਚੁੱਕਾ ਸੀ। ਹੋਰ ਅੱਧੇ ਪਹਿਰ ਮਗਰੋਂ ਜਦੋਂ ਉਹ ਲਾਂਬੂ ਲਾ ਕੇ ਆਏ ਤਾਂ ਕੁਝ ਚਿਰ ਉਹਨਾਂ ਤੀਵੀਆਂ ਨੂੰ ਰੋਣ ਦਿੱਤਾ ਤੇ ਆਪ ਪਾਸੇ ਬਹਿ ਕੇ ਇੱਥੋਂ ਤੁਰਨ ਦੀਆਂ ਸਲਾਹਾਂ ਕਰਨ ਲੱਗ ਪਏ। ਪਰ ਗੱਭਰੂ ਸੀ, ਫੁੱਲ ਚੁੱਕ ਕੇ ਜਾਂਦੇ ਤਾਂ ਚੰਗਾ ਸੀ। ਮਾਂਡੇ ਨੇ ਸਰਸਰੀ ਸਲਾਹ ਦਿੱਤੀ, "ਕਮਲਿਆ, ਰੁਜ਼ਗਾਰ ਦਾ ਵੇਲਾ ਐ, ਪਰਸੋਂ ਦੀ ਸਾਈ ਫੜੀ ਬੈਠੇ ਆਂ, ਫੁੱਲ ਕਿਧਰੇ ਕਿਸੇ ਹੋਰ ਤਾਂ ਨਹੀਂ ਲੈ ਜਾਣੇ? ਦੋ ਦਿਨ ਅੱਗੋਂ ਕੀ ਤੇ ਦੋ ਦਿਨ ਪਿੱਛੋਂ ਕੀ।" ਬਾਬੇ ਧੀਦੋ ਨੇ ਰਤਾ ਤਲਖ਼ੀ ਨਾਲ ਜਵਾਬ ਦਿੱਤਾ ਤੇ ਅੱਗੋਂ ਕਿਸੇ ਨੂੰ ਗੱਲ ਨਾ ਔੜੀ। ਡੇਰੇ ਆਏ ਤਾਂ ਸਾਰਿਆਂ ਬਹਿ ਕੇ ਮਸ਼ਵਰਾ ਕੀਤਾ। ਸਲਾਹ ਇਹੋ ਬਣੀ ਕਿ ਜਿਹੜੇ ਨਾਲ ਦੇ ਪਿੰਡ ਵਾਲੇ ਦੋ ਜ਼ਿਮੀਂਦਾਰ ਕੱਲ੍ਹ ਦਿਹਾੜੀ ਲਈ ਸਾਈ ਫੜਾ ਗਏ ਸਨ, ਵੇਲੇ ਸਿਰ ਉਹਨਾਂ ਦੇ ਕੰਮ ਤੇ ਪਹੁੰਚਣਾ ਹੈ। ਵੇਲੇ ਸਿਰ ਕੰਮ ਤੇ ਪਹੁੰਚਣਾ ਚਾਹੀਦਾ ਹੈ। ਉਸ ਵੇਲੇ ਸਾਰੇ ਖੇਮੇ ਪੁੱਟ ਕੇ ਗਧੀਆਂ ਉੱਤੇ ਲੱਦ ਲਏ ਗਏ। ਬੁੱਢੇ ਠੇਰੇ ਨਿਆਣੇ ਲੱਦੇ ਹੋਏ ਸਮਾਨ ਉੱਤੇ ਬਹਿ ਗਏ। ਜਵਾਨ ਮੁੰਡੇ ਤੇ ਕੁੜੀਆਂ ਪੈਦਲ ਤੁਰ ਪਏ। ਧੀਦੋ ਬਾਬਾ ਆਪਣੀ ਹੁੱਕੀ ਚੁੱਕ ਕੇ ਅੱਗੇ ਲੱਗ ਤੁਰਿਆ। ਅਜੇ ਦਿਨ ਅੰਦਰ ਬਾਹਰ ਸੀ, ਪਰ ਅਸਮਾਨ ਉੱਤੇ ਚੜ੍ਹੀ ਧੂੜ ਕਰਕੇ ਹਨੇਰਾ ਹੋਇਆ ਜਾਪਦਾ ਸੀ। ਧਰਤੀ ਇੰਜ ਤਪ ਰਹੀ ਸੀ ਜਿਵੇਂ ਭੱਠ ਦਾ ਰੇਤ ਪਾ-ਪਾ ਭੁੰਨ ਦਿੱਤੀ ਹੋਵੇ। ਟਿੱਬੇ ਤੋਂ ਹੇਠ ਲਹਿੰਦਿਆਂ ਕਾਫ਼ਲੇ ਦੀਆਂ ਤੀਵੀਆਂ ਫੇਰ ਰੋਣ ਲੱਗ ਪਈਆਂ। "ਮੂੰਹ ਲਗਾਮ ਦਿਓ ਨੀ ਸੂਰ ਦੀਆਂ ਸੂਰੀਆਂ," ਬਾਬੇ ਧੀਦੋ ਨੇ ਉਹਨਾਂ ਨੂੰ ਝਿੜਕਿਆ। "ਰੁਜ਼ਗਾਰ ਤੇ ਚੱਲੇ ਆਂ, ਇਹ ਬੂਕਣ ਡਈਆਂ ਹੋਈਐਂ।" ਬਾਬੇ ਅੱਗੇ ਕੋਈ ਨਾ ਕੁਸਕਿਆ। ਪਰ ਸਿਰਫ਼ ਪਹਿਰ ਡੇਢ ਪਹਿਰ ਭਰ ਦੀ ਵਿਧਵਾ ਹੋਈ ਛੰਨੋ ਨੇ ਘੁੰਡ 'ਚ ਬਾਬੇ ਵੱਲ ਘੂਰ ਕੇ ਵੇਖਿਆ ਤੇ ਪਿਛਾਂਹ ਹਟ ਗਈ। ਫੇਰ ਉਹਦੀ ਨਿਗਾਹ ਸਿਵੇ ਦੀਆਂ ਲਾਟਾਂ ਉੱਤੇ ਪਈ। ਇੱਕ ਵਾਰ ਮੁੜ ਉਹਦੀ ਹਾਅ ਨਿਕਲੀ, ਪਰ ਮੂੰਹ ਅੱਗੇ ਦੋਵੇਂ ਹੱਥ ਦੇ ਕੇ ਉਸ ਨੀਵੀਂ ਪਾ ਲਈ। ਸਿਰਫ਼ ਹੱਥਾਂ ਦੇ ਅੰਗੂਠੇ ਤੇ ਉਂਗਲਾਂ ਹੰਝੂਆਂ ਨਾਲ ਭਿੱਜਦੇ ਰਹੇ। "ਦਿਲ ਹੌਲਾ, ਦਿਲ ਹੌਲਾ ਕਿਉਂ ਕਰਦੀ ਐਂ ਭਰਜਾਈ?" ਨੀਵੀਂ ਪਾ ਕੇ ਕੋਲ ਆਉਂਦਿਆਂ ਛੰਨੋ ਦੇ ਦਿਓਰ ਤਾਪੇ ਨੇ ਧਰਵਾਸ ਦਿੱਤਾ।
ਦੂਜੀਆਂ ਤੀਵੀਆਂ ਉਹਨੂੰ ਛੰਨੋ ਦੇ ਕੋਲ ਆਇਆਂ ਵੇਖ ਕੇ ਲੰਮੀਆਂ ਪਲਾਂਘਾਂ ਨਾਲ ਅਗਾਂਹ ਹੋ ਗਈਆਂ। ਛੰਨੋ ਨੇ ਤਾਪੇ ਵੱਲ ਗਹੁ ਨਾਲ ਵੇਖਿਆ ਤੇ ਘੁੰਡ ਸੂਤ ਕਰਦਿਆਂ ਅੱਖਾਂ ਪੂੰਝ ਲਈਆਂ। ਤਾਪੇ ਦੇ ਪੱਕੇ ਪੀਂਢੇ ਮੋਟੇ-ਮੋਟੇ ਨਕਸ਼ ਇੱਕ ਵਾਰ ਉਹਨੂੰ ਧੁੰਦਲੇ ਲੱਗੇ, ਪਰ ਫੇਰ ਸਾਫ਼ ਦਿਖਣ ਲੱਗ ਪਏ। ਸੱਜੇ ਮੌਰ ਕੋਲੋਂ ਪਾਟੇ ਕੁੜਤੇ ਵਿੱਚੋਂ ਉਹਦੇ ਨਰੋਏ ਹੱਡਾਂ 'ਤੇ ਨਜ਼ਰ ਪੈਂਦਿਆਂ ਉਹਦੇ ਪਿੰਡੇ ਵਿੱਚ ਝਰਨਾਹਟ ਛਿੜਦੀ ਜਾਪੀ। ਆਪਣੇ ਨਿਆਣਿਆਂ ਵੱਲ ਤੱਕਿਆ, ਉਹ ਦੋਵੇਂ ਆਪੋ ਵਿੱਚ ਖੇਡ ਲੱਗੇ ਹੋਏ ਸਨ। ਸੂਏ ਉਤਲੀਆਂ ਕਿੱਕਰਾਂ ਦੀ ਲੁੰਗ ਉੱਤੇ ਜੰਮਿਆ ਘੱਟਾ ਮਿੱਟੀ ਕਿਰ-ਕਿਰ ਹੇਠਾਂ ਡਿੱਗੀ ਜਾਂਦਾ ਸੀ। ਬੂਈਆਂ, ਅੱਧ-ਸੁੱਕਾ ਘਾਹ, ਮਲ੍ਹੇ ਤੇ ਬੂਟੀਆਂ ਸਭ ਧੂੜ ਨਾਲ ਅੱਟੀਆਂ ਹੋਈਆਂ ਸਨ। ਸੂਏ ਦਾ ਪਾਣੀ ਵੀ ਬੜਾ ਗੰਧਲਾ ਸੀ। ਸੂਏ ਦੀ ਪਟੜੀ ਦੇ ਨਾਲ-ਨਾਲ ਜਿਹੜੇ ਪਹੇ ਉੱਤੇ ਕਾਫ਼ਲਾ ਤੁਰਿਆ ਜਾ ਰਿਹਾ ਸੀ, ਉਹਦੀ ਪੀਕ ਪੈਰ ਮਾਰਿਆਂ ਸਿਰ ਨੂੰ ਚੜ੍ਹਦੀ ਸੀ। ਜੁੱਤੀਆਂ ਛਿੱਤਰਾਂ ਦੇ ਤਲਿਆਂ ਵਿੱਚ ਜਿਵੇਂ ਭੁੱਬਲ ਪਾਈ ਹੋਵੇ, ਜਿਵੇਂ ਉਹ ਨਿਰੀ ਅੱਗ ਵਿੱਚੋਂ ਲੰਘ ਰਹੇ ਹੋਣ। "ਤੂੰ ਗ਼ਮ ਨਾ ਲਾਈਂ, ਸਭ ਠੀਕ ਹੋ ਜਾਣਾ।" ਛੰਨੋ ਦੀ ਚੁੱਪ ਵੇਖ ਕੇ ਤਾਪੇ ਨੇ ਆਪਣੀ ਢੱਠੀ ਪੱਗ ਦਾ ਲੜ ਟੰਗਿਆ ਤੇ ਛੰਨੋ ਦੀਆਂ ਸਿੱਲ੍ਹੀਆਂ ਅੱਖਾਂ ਦੀਆਂ ਕਾਲੀਆਂ ਝਿੰਮਣੀਆਂ ਉੱਤੇ ਨਿਗਾਹ ਟਿਕਾ ਲਈ। "ਤੂੰ ਮੇਰੇ ਨਿਆਣਿਆਂ ਨੂੰ ਸਾਂਭ ਲਏਂਗਾ?" ਛੰਨੋ ਨੇ ਘੱਗੀ ਆਵਾਜ਼ ਵਿੱਚ ਪੁੱਛਿਆ। "ਸਾਂਭਣ ਨੂੰ ਹੋਰ ਕਿੱਧਰੇ ਇਹਨਾਂ ਨੂੰ ਹੁਣ
ਇਹਨਾਂ ਨੂੰ ਹੁਣ ਅਸੀਂ ਕਬੀਲਿਓਂ ਬਾਹਰਲਿਆਂ ਦੇ ਦੁਆਰੇ ਤਾਂ ਨਹੀਂ ਸੁੱਟ ਆਉਣਾ।" ਤਾਪਾ ਮੋਢੇ ਧਰੀ ਖੇਸੀ ਦੇ ਦੋ ਬੰਬਲਾਂ ਨੂੰ ਉਂਗਲਾਂ ਨਾਲ ਵੱਟ ਦੇਣ ਲੱਗ ਪਿਆ। ਡਾਂਗ ਉਸ ਕੱਛੇ ਮਾਰ ਲਈ। ਮੂੰਹ ਉਹਦਾ ਤਾਂਬੇ ਵਰਗਾ ਹੋ ਗਿਆ। "ਸੋਚ ਲੈ, ਸੋਚ ਕੇ ਤੁਰਿਆ ਸਾਂ ਕਿ ਆਥਣੇ?" ਛੰਨੋ ਨੇ ਉਹਦੇ ਲੰਮੇ ਪੀਂਹਦੇ ਸਰੀਰ ਨੂੰ ਜਿਵੇਂ ਸਿਰ ਤੋਂ ਪੈਰਾਂ ਤੱਕ ਜੋਹ ਲਿਆ। ਫਿਰ ਆਪਣੀ ਸ਼ੀਟ ਦੀ ਘੱਗਰੀ ਉੱਤੇ ਝਟਕਾ ਕੇ ਰੇਤਾ ਝਾੜਿਆ। "ਇੱਕ ਵਾਰੀ ਫੇਰ ਸੋਚ ਲੈ।" ਛੰਨੋ ਨੇ ਰਤਾ ਪੈਰ ਮਲ ਕੇ ਜੁੱਤੀ ਝਾੜਦਿਆਂ ਸਿਰੋਂ ਚੁੰਨੀ ਲਾਹ ਕੇ ਦੋਹਾਂ ਹੱਥਾਂ ਨਾਲ ਉਤਾਂਹ ਹੁਲਾਰੀ ਤੇ ਉਹਦਾ ਘੱਟਾ ਮਿੱਟੀ ਵੀ ਝਾੜ ਲਿਆ। "ਤੂੰ ਕੀ ਅਖਵਾਨੀ ਐਂ ਹੋਰ?" ਤਾਪੇ ਨੇ ਬੁੰਬਲਾਂ ਨੂੰ ਜ਼ੋਰ ਨਾਲ ਮਲਦਿਆਂ ਉਸ ਵੱਲ ਤਾੜ ਕੇ ਵੇਖਿਆ। ਸੱਚੀਂ ਹੀ ਹੋਰ ਉਹ ਕੀ ਅਖਵਾਉਣਾ ਚਾਹੁੰਦੀ ਸੀ? ਛੰਨੋ ਨੇ ਉਹਦੇ ਪਲ ਦਾ ਪਲ ਸੋਚਿਆ ਤੇ ਉਹਦੀਆਂ ਕਾਲੀਆਂ ਸ਼ਾਹ ਅੱਖਾਂ ਦੀ ਸਿੱਲ੍ਹ ਅਲੋਪ ਹੋ ਗਈ।
ਅਸਮਾਨ ਉੱਤੇ ਧੂੜ ਹੋਰ ਸੰਘਣੀ ਹੁੰਦੀ ਦਿਸੀ। ਕਾਫ਼ਲਾ ਅਗਾਂਹ ਲੰਘ ਗਿਆ ਸੀ। ਕੋਈ ਬੰਦਾ, ਤੀਵੀਂ ਸਾਫ਼ ਵਿਖਾਈ ਨਹੀਂ ਸੀ ਦਿੰਦਾ। ਸੂਏ ਦੇ ਨਾਲ-ਨਾਲ ਲੋਕਾਂ ਸਭ ਕਣਕਾਂ ਵੱਢ ਕੇ ਮੰਡਲੀਆਂ ਲਾ ਦਿੱਤੀਆਂ ਹੋਈਆਂ ਸੀ। ਖੇਤ ਸੁੰਨੇ ਸਨ। "ਚੰਗਾ, ਮੇਰੀ ਬਾਂਹ ਫੜ।" ਸ਼ੰਨੋ ਨੇ ਸੱਖਣੀ ਬਾਂਹ ਅਗਾਂਹ ਕਰਦਿਆਂ ਕਿਹਾ। "ਲੈ।" ਸ਼ੰਨੋ ਦੇ ਪਿੰਡੇ ਵਿੱਚੋਂ ਸੇਕ ਨਿਕਲਿਆ। ਉਹਦੀਆਂ ਅੱਖਾਂ ਤਪਣ ਲੱਗ ਪਈਆਂ। ਸਿਰ ਤੋਂ ਪੈਰਾਂ ਤੱਕ ਲਹੂ ਨਾੜਾਂ ਵਿੱਚ ਰਿਸਦਾ ਜਾਪਿਆ ਤੇ ਕੰਬਦੇ ਹੋਠਾਂ ਨਾਲ ਸਿਰਫ਼ "ਬੱਸ" ਕਹਿ ਕੇ ਉਹ ਉਹਦੇ ਮੋਢੇ ਲੱਗ ਗਈ। ਅਗਾਂਹ ਜਾ ਕੇ ਉਹ ਪਟੜੀ ਚੜ੍ਹ ਗਏ। ਕਾਫ਼ਲੇ ਦੇ ਨਿਆਣੇ ਸੂਏ ਵਿੱਚ ਨਹਾਉਣ ਲੱਗ ਪਏ ਸਨ। ਉਹਨਾਂ ਦੀਆਂ ਕਿਲਕਾਰੀਆਂ ਤੇ ਚੀਕਾਂ ਅਸਮਾਨ ਦੀ ਧੂੜ ਨੂੰ ਖਿੰਡਾ ਰਹੀਆਂ ਜਾਪਦੀਆਂ ਸਨ। ਗਧਿਆਂ ਨਾਲ ਲੱਦੇ ਜਾਂਦੇ ਬੰਦੇ ਤੀਵੀਆਂ ਦਾਣੇ, ਫੱਕੇ ਤੇ ਰੁਜ਼ਗਾਰ ਦੀਆਂ ਗੱਲਾਂ ਵਿੱਚ ਰੁੱਝ ਗਏ ਸਨ। ਸ਼ੰਨੋ ਤੇ ਤਪਾ ਦੋਹੇਂ ਹੌਲੀ-ਹੌਲੀ ਤੁਰਦੇ ਇਸ ਧੂੜ-ਅੱਟੇ ਵਾਤਾਵਰਣ ਵਿੱਚ ਦੋ ਪਰਛਾਵਿਆਂ ਵਾਂਗ ਜਿਵੇਂ ਅਲੋਪ ਹੋ ਰਹੇ ਸਨ। ਪਰ ਪੁਲ ਕੋਲ ਅਚਾਣਚੱਕ ਸ਼ੰਨੋ ਠੱਲ੍ਹ ਉੱਤੇ ਚੜ੍ਹ ਕੇ ਪਿਛਾਂਹ ਝਾਕਣ ਲੱਗ ਪਈ। ਇੰਨੀ ਧੂੜ ਵਿੱਚੋਂ ਵੀ ਅੱਗ ਦੀ ਲਾਲੀ ਅਜੇ ਦਿਸਦੀ ਸੀ। "ਕੀ ਗੱਲ?" ਤਾਪੇ ਨੇ ਡਾਂਗ ਦਾ ਅਗਲਾ ਸਿਰਾ ਪਟੜੀ 'ਤੇ ਮਾਰਦਿਆਂ ਪੁੱਛਿਆ। "ਕੋਈ ਨਹੀਂ।" ਸ਼ੰਨੋ ਠੱਲ੍ਹ ਤੋਂ ਹੇਠਾਂ ਉਤਰ ਆਈ ਤੇ ਪਹਿਲਾਂ ਵਾਂਗ ਹੀ ਚੁੰਨੀ ਤੋਂ ਧੂੜ ਛੱਡ ਕੇ ਉਸ ਤਾਪੇ ਦਾ ਹੱਥ ਫੇਰ ਫੜ ਲਿਆ। ਕਾਫ਼ਲਾ ਅਗਲੇ ਪਿੰਡ ਅੱਪੜਨ ਵਾਲਾ ਸੀ, ਪਰ ਅਜੇ ਤੱਕ ਕਿਸੇ ਨੂੰ ਇਹ ਖ਼ਿਆਲ ਨਹੀਂ ਸੀ ਆਇਆ ਕਿ ਸ਼ੰਨੋ ਦਾ ਸਹੁਰਾ ਸੂਏ ਦੇ ਪੁਲ ਦੀ ਉਸੇ ਠੱਲ੍ਹ 'ਤੇ ਬੈਠਾ ਸੀ, ਜਿਸ ਉੱਤੇ ਚੜ੍ਹ ਕੇ ਸ਼ੰਨੋ ਨੇ ਪਿਛਾਂਹ ਤੱਕਿਆ ਸੀ। ਉਹਦੇ ਬੁੱਢੇ ਗੋਡੇ ਤੁਰਨੋਂ ਜਵਾਬ ਦੇ ਗਏ ਸਨ। ਉਹ ਰਾਹਾਂ ਵਿੱਚ ਪੰਜਾਂ ਵਿੱਚੋਂ ਅੱਜ ਤੀਜਾ ਪੁੱਤਰ ਗਵਾ ਕੇ ਚੁੱਪ-ਚੁਪੀਤਾ ਕਾਫ਼ਲੇ ਪਿੱਛੇ ਤੁਰਿਆ ਆਇਆ ਸੀ ਤੇ ਆਪਣੀ ਹੁੱਕੀ ਦੀ ਅੱਗ ਦੇ ਆਸਰੇ ਪੁਲ ਤੱਕ ਪਹੁੰਚ ਗਿਆ ਸੀ। ਪਰ ਇੱਥੇ ਆ ਕੇ ਹੁੱਕੀ ਦੀ ਅੱਗ ਬੁਝ ਗਈ ਸੀ। ਫੂਕੀ ਦੀ ਅੱਗ ਵਾਂਗ ਹੀ ਹੁਣ ਧੂੜ ਦੇ ਰਾਤ ਦਾ ਹਨੇਰਾ ਇੰਨਾ ਸੰਘਣਾ ਹੋ ਚੁੱਕਾ ਸੀ ਕਿ ਹੱਥ ਨੂੰ ਹੱਥ ਮਾਰਿਆਂ ਨਹੀਂ ਸੀ ਦਿਸਦਾ। "ਇਉਂ ਢੇਰੀ ਢਾਹਿਆਂ ਕੀ ਬਣਦਾ ਰਤਨਿਆ?" ਉਸ ਹੰਭਲਾ ਮਾਰ ਕੇ ਉੱਠਣ ਦਾ ਯਤਨ ਕਰਦਿਆਂ ਆਪਣੇ ਉਸ ਮਣੀ ਰਾਮ ਨੂੰ ਕਿਹਾ, ਜਿਸ ਨਾਲ ਗੱਲਾਂ ਕਰਨ ਦੀ ਆਦਤ ਉਹਨੂੰ ਜਿਵੇਂ ਕਈ ਜਨਮਾਂ ਤੋਂ ਪਈ ਹੋਈ ਸੀ। ਪਰ ਉੱਠ ਕੇ ਤੁਰਿਆ ਨਹੀਂ ਗਿਆ।
ਇੱਕ ਵਾਰ ਜੀਅ ਕੀਤਾ ਮੁੜ ਠੱਲ੍ਹ ਉੱਤੇ ਬਹਿ ਜਾਏ, ਪਰ ਫਿਰ ਉਸ ਹੱਥ ਵਿੱਚ ਫੜੀ ਹੁੱਕੀ ਨੂੰ ਵੇਖਿਆ ਤੇ ਚਿਲਮ ਦੀ ਅੱਗ ਟੋਹ ਕੇ ਪਹੀ ਕੋਲ ਖੜੋਤੇ ਇੱਕ ਬਣ ਹੇਠ ਜਾ ਬੈਠਾ। ਡੱਕੇ ਇਕੱਠੇ ਕਰ ਲਏ ਕਿ ਜੇਬ ਵਿੱਚੋਂ ਡੱਬੀ ਕੱਢੀ ਤੇ ਅੱਗ ਬਾਲ ਲਈ। ਹੁੱਕੀ ਉੱਤੇ ਅੱਗ ਧਰ ਕੇ ਜਦੋਂ ਦੋ-ਤਿੰਨ ਸੂਟੇ ਲਾਏ ਤਾਂ ਉਸ ਨੂੰ ਆਪਣੀਆਂ ਰੜਕਦੀਆਂ ਹੱਡੀਆਂ ਵਿੱਚ ਤਾਅ ਆਉਂਦਾ ਜਾਪਿਆ। ਬਚਦੀ ਅੱਗ ਉੱਤੇ ਉਸ ਪੈਰ ਮਾਰਿਆ ਤੇ ਖੰਘਦਿਆਂ ਪੱਟੜੀ ਆ ਚੜ੍ਹਿਆ। ਪਰ ਠੱਲ੍ਹ ਕੋਲ ਜਾ ਕੇ ਸੱਜੇ ਗੋਡੇ ਵਿੱਚ ਅੰਤਾਂ ਦੀ ਪੀੜ ਹੋਈ। "ਹਾਰ ਗਿਆ ਰਤਨਿਆ।" ਉਸ ਜਿਵੇਂ ਕਚੀਚੀ ਵੱਟੀ ਤੇ ਹੁੱਕੀ ਦੀ ਨੜੀ ਮੂੰਹ ਨਾਲ ਜੋੜ ਕੇ ਪੀੜ ਕਰਦੇ ਗੋਡੇ ਨੂੰ ਧਰੀਕਦਿਆਂ ਅਗਾਂਹ ਤੁਰ ਪਿਆ। ਕਾਫ਼ਲਾ ਬੜਾ ਦੂਰ ਲੰਘ ਗਿਆ ਸੀ, ਪਰ ਬਾਬੇ ਧੀਦੋ ਦੇ ਹੋਕਰੇ ਉਹਨੂੰ ਸੁਣ ਰਹੇ ਸਨ। "ਵਗੇ ਆਓ, ਵਗੇ ਆਓ ਕੋਹੜੀਓ, ਦਿਨ ਛਿਪਦਾ ਕਿ ਚੜ੍ਹਦਾ।" ਕਿੱਡਾ ਉੱਚਾ ਗੜ੍ਹਕੇ ਵਾਲਾ ਬੋਲ ਸੀ। ਧੀਦੋ ਨੇ ਵੀ ਤਾਂ ਆਪਣੇ ਚਾਰੇ ਪੁੱਤਰ ਇਉਂ ਹੀ ਰਾਹਾਂ ਵਿੱਚ ਗਵਾ ਲਏ ਸਨ, ਪਰ ਉਹ ਹਾਰਿਆ ਨਹੀਂ ਸੀ। "ਮੈਂ ਵੀ ਕਿਹੜਾ ਹਾਰਿਆਂ?" ਉਹ ਦ੍ਰਿੜ੍ਹਤਾ ਨਾਲ ਬੋਲਿਆ। "ਨਹੀਂ, ਤੂੰ ਤਾਂ ਹਾਰ ਗਿਆ ਰਤਨਿਆ।" ਮਨੀ ਰਾਮ ਬੋਲ ਪਿਆ। "ਰੁਕ ਕੇ ਰਤਨਿਆ।" ਸੱਜੇ ਹੱਥ ਨਾਲ ਆਪਣੇ ਖੀਸੇ ਵਿੱਚ ਨੋਟ ਟੋਹਣ ਲੱਗ ਪਿਆ ਤੇ ਖੱਬੇ ਨਾਲ ਹੁੱਕੀ ਨੀਵੀਂ ਕਰਕੇ ਉਹਦੇ ਮੁੜ ਸੌਂਦੇ ਜਾਂਦੇ ਚੰਗਿਆੜਿਆਂ ਨੂੰ ਘੂਰਨ ਲੱਗ ਪਿਆ ਤੇ ਫੇਰ ਚਾਣਚੱਕ ਉਹਨੇ ਹੁੱਕੀ ਸੂਈ ਵਿੱਚ ਵਗਾਹ ਮਾਰੀ। "ਮੈਂ ਜੋ ਕਹਿਨੈਂ, ਤੂੰ ਹਾਰ ਗਿਆ।" ਉਹ ਕਚੀਚੀ ਵੱਟ ਕੇ ਚੀਕਿਆ ਤੇ ਖੀਸੇ ਵਿੱਚ ਪਏ ਹੱਥ ਨੇ ਨਵੇਂ ਨੋਟ ਮਰੋੜ ਕੇ ਕਰੂੰਡਾ ਕਰ ਦਿੱਤੇ। ਕਾਫ਼ਲਾ ਬੜੀ ਦੂਰ ਜਿਵੇਂ ਮੰਜ਼ਿਲ 'ਤੇ ਵੀ ਅੱਪੜ ਗਿਆ ਸੀ, ਪਰ ਰਤਨਾ ਉੱਥੇ ਹੀ ਖੜੋਤਾ ਹਨੇਰੇ ਨੂੰ ਘੂਰ ਰਿਹਾ ਸੀ। ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।